ਜਿਹੜੀਆਂ ਕੌਮਾਂ, ਜਿਹੜੇ ਲੋਕ ਆਪਣੇ ਮਹਾਨ ਰਹਿਬਰਾਂ, ਪੈਗੰਬਰਾਂ ਦਾ ਇਤਿਹਾਸ ਭੁੱਲ ਜਾਂਦੇ ਨੇ ਔਰ ਉਹਨਾਂ ਦਾ ਕਿਤੇ ਇਤਿਹਾਸ ਜ਼ਿਕਰ ਨਹੀਂ ਆਉਂਦਾ, ਸੋ ਇਸ ਲਈ ਇਹ ਬਹੁਤ ਵਧੀਆ ਉਦਮ ਉਪਰਾਲਾ ਕੀਤਾ ਗਿਆ ਹੈ। ਚੌਦ੍ਹਵੀਂ ਸਦੀ ਦੇ ਵਿੱਚ ਜੋ ਕਿ ਖੁਦ ਰੱਬ ਭਗਵਾਨ, ਉਹ ਅਕਾਲ ਪੁਰਖ, ਗੁਰੂ ਰਵਿਦਾਸ ਜੀ ਦੇ ਜਾਮੇ 'ਚ ਖੁਦ ਭਗਵਾਨ ਉੱਤਰ ਪ੍ਰਦੇਸ਼ ਕਾਂਸ਼ੀ ਬਨਾਰਸ ਦੀ ਧਰਤੀ ਤੇ ਸ਼ਹੀਦ ਗੋਵਰਧਨਪੁਰ ਦੇ ਵਿੱਚ ਹੀ ਅਵਤਾਰ ਧਾਰਨ ਕੀਤਾ। ਸਤਿਕਾਰਯੋਗ, ਸਨਮਾਨਯੋਗ, ਆਦਰਣੀਏ ਪਿਤਾ ਸੰਤੋਖ ਦਾਸ ਜੀ ਔਰ ਸਨਮਾਨਯੋਗ, ਆਦਰਣੀਏ, ਵੰਦਨੀਏ, ਪੂਜਨਯੋਗ, ਸਤਿਕਾਰਯੋਗ ਮਾਤਾ ਕਲਸ਼ਾ ਜੀ ਦੇ ਕੁੱਖ ਨੂੰ ਆਗ ਲੱਗੇ। ਦੁਖੀਆਂ, ਗਰੀਬਾਂ, ਮਜ਼ਲੂਮਾਂ ਦੇ ਮਸੀਹਾ ਬਣ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਇਸ ਧਰਤੀ ਤੇ ਪੈਗੰਬਰ ਦੇ ਰੂਪ ਬਣ ਕੇ ਆਏ।
ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਨਵਾਂਸ਼ਹਿਰ ਵੱਲੋਂ ਅੱਜ ਦਾਣਾ ਮੰਡੀ ਨਵਾਂਸ਼ਹਿਰ ਵਿਖੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਸਤਾਰ੍ਹਵਾਂ ਜ਼ਿਲ੍ਹਾ ਪੱਧਰੀ ਸੰਤ ਸੰਮੇਲਨ ਤੇ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਮੌਕੇ ਤੇ ਅੰਮ੍ਰਿਤਮਈ ਬਾਣੀ ਸ੍ਰੀ ਗੁਰੂ ਰਵਿਦਾਸ ਜੀ ਦੇ ਪਾਠ ਦੇ ਭੋਗ ਸੰਤ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ ਦੀ ਸਰਪ੍ਰਸਤੀ ਹੇਠ ਪਾਏ ਗਏ। ਇਸ ਉਪਰੰਤ ਗਿਆਨੀ ਗੁਰਦੀਪ ਸਿੰਘ ਉੜਾਪੜ ਦੇ ਜਥੇ ਨੇ ਸਤਿਗੁਰੂ ਰਵਿਦਾਸ ਜੀ ਦੇ ਜੀਵਨ ਤੇ ਉਨ੍ਹਾਂ ਵੱਲੋਂ ਸਮਾਜ ਲਈ ਕੀਤੇ ਸੰਘਰਸ਼ ਨੂੰ ਢਾਡੀ ਵਾਰਾਂ ਰਾਹੀਂ ਪੇਸ਼ ਕਰਕੇ ਪੰਡਾਲ 'ਚ ਹਾਜ਼ਰ ਹਜ਼ਾਰਾਂ ਦੀ ਤਾਦਾਦ 'ਚ ਜੁੜੀਆਂ ਬੈਠੀਆਂ ਸੰਗਤਾਂ 'ਚ ਨਵੀਂ ਰੂਹ ਫੂਕੀ। ਸਾਈਂ ਪੱਪਲ ਸ਼ਾਹ ਭਰੋ ਮਜਾਰਾ ਨੇ ਤਾਂ ਰਸ ਭਿੰਨੇ ਕੀਰਤਨ ਰਾਹੀਂ ਇੱਕ ਵੱਖਰਾ ਹੀ ਸ਼ਾਂਤਮਈ ਮਾਹੌਲ ਸਿਰਜ ਦਿੱਤਾ। ਕੀਰਤਨ ਨਾਲ ਸੰਗਤਾਂ ਇੰਜ ਮਹਿਸੂਸ ਕਰ ਰਹੀਆਂ ਸਨ ਕਿ ਜਿਵੇਂ ਸਤਿਗੁਰ ਅੰਗ ਸੰਗ ਹੀ ਮੌਜੂਦ ਹੋਣ। ਮੰਚ ਸੰਚਾਲਕ ਦੀ ਅਹਿਮ ਭੂਮਿਕਾ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਦੇ ਪ੍ਰਧਾਨ ਸਤਪਾਲ ਸਾਹਲੋਂ ਵੱਲੋਂ ਨਿਭਾਈ ਗਈ। ਇਸ ਮੌਕੇ ਤੇ ਸੰਤ ਕ੍ਰਿਸ਼ਨ ਨਾਥ ਚਹੇੜੂ ਵਾਲਿਆਂ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਜਿਹੜੇ ਲੋਕ ਆਪਣੇ ਮਹਾਨ ਰਹਿਬਰਾਂ ਦਾ ਮਿਸ਼ਨ ਤੇ ਇਤਿਹਾਸ ਭੁੱਲ ਜਾਂਦੇ ਹਨ, ਉਹ ਲੋਕ ਦੁਨੀਆ ਦੇ ਨਕਸ਼ੇ ਤੋਂ ਸਦਾ ਲਈ ਅਲੋਪ ਹੋ ਜਾਂਦੇ ਹਨ। ਉਹਨਾਂ ਦਾ ਕਿਤੇ ਵੀ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ।
ਬਈ ਸ਼ੇਰ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਹੈ ਤਾਰੀ ਬਈ। ਸ਼ੇਰ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਹੈ ਤਾਰੀ ਬਈ।
ਪੰਜਾਬੀ ਮੀਡੀਆ ਵੱਲੋਂ ਸਤਿਕਾਰਯੋਗ ਗੁਰਬਖਸ਼ ਮਹੇ ਜੀ ਪੱਤਰਕਾਰੀ ਦੇ ਖੇਤਰ ਵਿੱਚੋਂ ਸੇਵਾਵਾਂ ਨਿਭਾਉਂਦੇ ਹੋਏ ਅੱਜ ਦੇ ਪ੍ਰੋਗਰਾਮ ਦੀ ਕਵਰੇਜ ਕਰਨ ਦੇ ਲਈ ਪਹੁੰਚੇ ਨੇ। ਗੁਰਬਖਸ਼ ਮਹੇ ਜੀ ਸਾਡੇ ਬਹੁਤ ਹੀ ਪਰਮ ਮਿੱਤਰ ਹਨ। ਬੜੇ ਸਮੇਂ ਤੋਂ ਅਸੀਂ ਸੰਗੀਤ ਖੇਤਰ ਵਿੱਚ ਵੀ ਪੈਰ ਧਰਿਆ, ਪਰ ਇਹ ਲੰਬੇ ਸਮੇਂ ਤੋਂ ਪੱਤਰਕਾਰੀ ਦੇ ਖੇਤਰ ਵਿੱਚ ਸੇਵਾਵਾਂ ਨਿਭਾ ਰਹੇ ਨੇ। ਪ੍ਰਬੰਧਕਾਂ ਵੱਲੋਂ, ਜਥੇ ਵੱਲੋਂ ਜੀ ਆਇਆਂ ਨੂੰ, ਖੁਸ਼ ਆਮਦੀਦ, ਮੋਸਟ welcome. ਤੇ ਆਓ, ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਮੇਰੀ ਕੌਮ ਦੇ ਲੋਕੋ, ਤੁਹਾਡੀ ਹਾਲਤ ਕੀ ਹੈ? ਕਹਿੰਦੇ ਇੱਕ ਰਾਜਾ ਆਪਣੇ ਸਿੰਘਾਸਣ ਤੇ ਬੈਠਾ ਹੈ। ਬੈਠਿਆਂ ਬੈਠਿਆਂ ਰਾਜੇ ਨੂੰ ਨੀਂਦ ਆ ਗਈ। ਨੀਂਦ ਵਿੱਚ ਜਦੋਂ ਬੰਦਾ ਗੂੜ੍ਹੀ ਨੀਂਦ ਵਿੱਚ ਜਾਂਦਾ, ਉਹ ਸੁਪਨਿਆਂ ਦੀ ਦੁਨੀਆ ਵਿੱਚ ਚਲ ਜਾਂਦਾ। ਤੇ ਰਾਜਾ ਇੱਕ ਸੁਪਨਾ ਵੇਖਦਾ ਹੈ। ਉਹ ਸੁਪਨੇ ਦੇ ਵਿੱਚ ਉਹ ਰਾਜਾ ਭਿਖਾਰੀ ਬਣ ਜਾਂਦਾ, ਮੰਗਤਾ ਬਣ ਜਾਂਦਾ, ਪਾਟੇ ਕੱਪੜੇ, ਨੰਗੇ ਪੈਰ ਤੇ ਹੱਥ ਵਿੱਚ ਕਾਸਾ ਫੜ ਕੇ ਉਹ ਦਰ ਦਰ ਮੰਗਦਾ ਫਿਰਦਾ ਹੈ, ਭਿਖਾਰੀ ਬਣ ਕੇ ਮੰਗਦਾ ਫਿਰਦਾ। ਪਰ ਥੋੜੇ ਸਮੇਂ ਬਾਅਦ ਅੱਖ ਖੁੱਲੀ, ਉਹਨੇ ਅੱਖਾਂ ਮਲੀਆਂ, ਉੱਪਰ ਵੇਖਿਆ ਛਤਰ ਝੁੱਲ ਰਿਹਾ, ਸਿੰਘਾਸਣ ਤੇ ਬੈਠਾ, ਮੰਤਰੀ ਸੰਤਰੀ ਉਹਦੀ ਸੇਵਾ ਦੇ ਵਿੱਚ ਹਨ। ਕਹਿੰਦਾ, ਸ਼ੁਕਰ ਹੈ ਰੱਬਾ, ਇਹ ਭਿਖਾਰੀ ਬਣਨਾ ਮੇਰਾ ਇੱਕ ਸੁਪਨਾ ਸੀ। ਪਰ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਉਸ ਰਾਜੇ ਦੀ ਅੱਖ ਉਸ ਸਮੇਂ ਬਾਅਦ ਖੁੱਲ ਗਈ, ਉਹਨੂੰ ਅਹਿਸਾਸ ਹੋ ਗਿਆ ਕਿ ਮੈਂ ਹਕੀਕਤ ਵਿੱਚ ਰਾਜਾ ਹਾਂ। ਪਰ ਮਹਾਰਾਜ ਕਹਿੰਦੇ ਤੇ ਯੁੱਗ ਬੀਤ ਗਏ, ਹਜ਼ਾਰਾਂ ਵਰ੍ਹੇ ਬੀਤ ਗਏ, ਮੇਰੀ ਕੌਮ ਦੇ ਉਹ ਲੋਕੋ, ਤੁਹਾਨੂੰ ਅਜੇ ਅਹਿਸਾਸ ਨਹੀਂ ਹੋਇਆ ਕਿ ਸਾਡੇ ਪੁਰਖਿਆਂ ਨੇ ਬਾਰਾਂ ਹਜ਼ਾਰ ਸਾਲ ਇਸ ਦੇਸ਼ ਦੇ ਉੱਤੇ ਰਾਜ ਕੀਤਾ। ਸਾਡੇ ਆਦਿਵਾਸੀ, ਦਰਾਵੜ, ਮੂਲ ਨਿਵਾਸੀ, ਸਾਡੇ ਵੱਡੇ ਵਡੇਰੇ ਇੱਥੇ ਰਾਜ ਕਰਦੇ ਰਹੇ। ਤੇ ਕਹਿੰਦੇ ਮਹਾਰਾਜ ਕਹਿੰਦੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਟ ਰਾਜ ਵਿਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਆਓ ਅਗਲੀ ਅਸਲ ਦਾ ਸਰਵਣ ਕਰੋ ਜੀ।
ਉਹ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਅਸ਼ਟ ਰਾਜ ਰਤ ਦੁਖ ਪਾਇਆ, ਸੋ ਗਤ ਪਈ ਹਮਾਰੀ ਬਈ। ਆਦਿਵਾਸੀਆਂ ਰਾਜ ਹੈ ਕੀਤਾ, ਅੱਜ ਬਣੀ ਕੌਮ ਭਿਖਾਰੀ ਬਈ। ਛੇ ਉਦਾਸੀਆਂ ਕਰਕੇ ਸਤਿਗੁਰ ਕੁਲ ਦੁਨੀਆ ਹੈ ਤਾਰੀ ਬਈ। ਛੇ ਉਦਾਸੀਆਂ ਕਰਕੇ ਸਤਿਗੁਰ ਕੁਲ ਦੁਨੀਆ ਹੈ ਤਾਰੀ ਬਈ।
ਹੈਲੋ
ਉਹ ਬਿਨ ਹਥਿਆਰਾਂ ਬਿਨਾਂ ਤਲਵਾਰਾਂ ਲੜੀ ਸੀ ਜੰਗ ਵਿਚਾਰਾਂ ਦੀ। ਨਫ਼ਰਤ ਦੂਈ ਦਵੈਤ ਮਿਟਾ ਕੇ ਵੰਡੀ ਮਹਿਕ ਪਿਆਰਾਂ ਦੀ। ਨਫ਼ਰਤ ਦੂਈ ਦਵੈਤ ਮਿਟਾ ਕੇ ਵੰਡੀ ਮਹਿਕ ਪਿਆਰਾਂ ਦੀ। ਜਦੇ ਅੜਾਪੜ ਵਾਲੇ ਮਹਿਮਾ ਗੀਤਾਂ ਵਿੱਚ ਉਚਾਰੀ ਵਈ। ਛੇ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਹੈ ਤਾਰੀ ਬਈ। ਛੇ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਹੈ ਤਾਰੀ ਬਈ। ਛੇ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਹੈ ਤਾਰੀ ਬਈ। ਹੋ
ਛੇ ਉਦਾਸੀਆਂ ਕਰਕੇ ਸਤਿਗੁਰ ਕੁੱਲ ਦੁਨੀਆ ਇਹ ਤਾਰੀ ਬਈ। ਲਗਭਗ ਸਮਾਂ ਸਮਾਪਤ ਹੈ। ਮੈਂ ਸਾਲੋਂ ਜੀ ਦੇ ਪ੍ਰਬੰਧਕਾਂ ਤੋਂ ਤਿੰਨ ਮਿੰਟ ਸਿਰਫ ਆਪ ਤੋਂ ਮੰਗਵੇਂ ਲੈ ਰਿਹਾ ਹਾਂ, ਉਧਾਰੇ ਲੈ ਰਿਹਾ ਹਾਂ, ਕਿਉਂਕਿ ਤਿੰਨ ਕੁ ਮਿੰਟ ਤੇ ਚੱਲਦਾ ਸਮਾਗਮ ਹੋਵੇ ਨਾ ਤੇ ਆਪਾਂ ਸਬਜ਼ੀ ਲੈਣ ਜਾਂਦੇ ਆ, ਆਲੂਆਂ ਦਾ ਮੁੱਲ ਵੀ ਲੱਗ ਜਾਂਦਾ, ਨਾਲ ਦੀ ਸਬਜ਼ੀ ਦਾ ਗੋਭੀ ਦਾ ਮੁੱਲ ਵੀ ਲੱਗ ਜਾਂਦਾ ਹੈ, ਅਦਰਕ ਦਾ ਮੁੱਲ ਵੀ ਲੱਗ ਜਾਂਦਾ ਤੇ ਧਨੀਆ ਜਿਹੜਾ ਉਹ ਫ੍ਰੀ ਵਿੱਚ ਮਿਲ ਜਾਂਦਾ ਹੈ। ਤੇ ਤਿੰਨ ਕੁ ਮਿੰਟ ਮੈਂ ਧਨੀਏ ਦੇ ਰੂਪ ਦੇ ਵਿੱਚ ਹੀ ਲੈਣੇ ਹਨ। ਤੇ ਗੁਰੂ ਰਵਿਦਾਸ ਮਹਾਰਾਜ ਦੇ ਅੱਜ ਕੌਮ ਦੇ ਵਿੱਚ ਜਾਗਰਤੀ ਆਈ ਹੈ। ਤੇ ਰਿਪੀਟ ਦੇ ਦਿਓ ਤੇ ਇੱਕੋ ਦੇ ਦਿਓ, ਬਾਹਰ ਲਾਉਣੀ ਹੈ ਥੋੜੀ ਥੋੜੀ। ਤੇ ਆਓ, ਇਹ ਦਲਿਤ ਸਮਾਜ ਅੱਜ ਜਾਗਰਿਤ ਹੋਇਆ ਹੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਇਸ ਕੌਮ ਨੂੰ ਇਹ ਗੱਲ ਆਖੀ ਕਿ ਤੁਸੀਂ ਭਿਖਾਰੀ ਨਾ ਬਣੋ, ਮੰਗਤੇ ਨਾ ਬਣੋ ਤੇ ਤੁਸੀਂ ਮੰਗਣ ਵਾਲੇ ਨਾ ਬਣੋ, ਦੇਣ ਵਾਲੇ ਬਣੋ। ਤੁਹਾਡੇ ਪੁਰਖੇ ਦੇਣ ਵਾਲੇ ਰਾਜੇ ਸਨ, ਅਹਿਸਾਸ ਕਰਾਇਆ ਤੇ ਅੱਜ ਕੌਮ ਵਿੱਚ ਜਾਗਰਤੀ ਆਈ ਹੈ। ਸਾਡੇ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਆਪ ਨੂੰ ਸਰਵਣ ਕਰਾਈ ਹੈ, ਗੁਰੂ ਘਰ ਦੇ ਵਜ਼ੀਰ ਸਾਹਿਬਾਨ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਆਓ, ਆਖਰੀ ਰਚਨਾ ਮੈਂ ਦੋ ਤਿੰਨ ਮਿੰਟ ਦੇ ਵਿੱਚ ਕਹਿ ਕੇ ਆਪ ਤੋਂ ਆਗਿਆ ਲੈਣੀ ਹੈ ਕਿ ਜਿੱਥੇ ਢਾਡੀ ਲੱਗੇ ਹੋਣ ਉੱਥੇ ਵਾਰ ਨਾ ਕਹੀ ਜਾਵੇ ਤੇ ਢਾਡੀ ਰਾਗ ਓਨਾ ਸਮਾਂ ਅਧੂਰਾ ਹੈ। ਤੇ ਆਓ, ਦਲਿਤ ਸਮਾਜ ਦੇ ਲੋਕ, ਗੁਰੂ ਰਵਿਦਾਸ ਦੇ ਪੈਰੋਕਾਰ ਸਮੇਂ ਦੇ ਹਾਕਮਾਂ ਨੂੰ ਵੰਗਾਰ ਕੇ ਕਹਿੰਦੇ ਨੇ, ਚਟਾਨਾਂ ਨਾਲ ਟਕਰਾਵੇਂ ਤੇਰੀ ਤਸਵੀਰ ਟੁੱਟੇਗੀ, ਸਾਡੀ ਹੱਡੀ ਤੇ ਮਾਰੇ ਤੇਰੀ ਸ਼ਮਸ਼ੀਰ ਟੁੱਟੇਗੀ, ਸਾਡਾ ਇਹ ਪਿੰਜਰ ਤੇਰੀ ਤਲਵਾਰ ਤੋਂ ਮਜ਼ਬੂਤ ਹੈ ਜ਼ਾਲਮ, ਦੋਹਾਂ ਦੀ ਕਸ਼ਮਕਸ਼ ਅੰਦਰ ਤੇਰੇ ਜ਼ੁਲਮ ਦੀ ਜੰਜੀਰ ਟੁੱਟੇਗੀ।
ਟੁੱਟੇਗੀ।
ਉਹਨਾਂ ਨੇ ਵੀ ਇੱਥੇ ਮੰਚ ਦੇ।
ਪਰਮ ਮਿੱਤਰ ਗੁਰਬਖਸ਼ ਮਹੇ ਜੀ ਸੰਗਤਾਂ ਵਿੱਚ ਤਸ਼ਰੀਫ ਫਰਮਾ ਹਨ, ਅੱਜ ਦੇ ਪ੍ਰੋਗਰਾਮ ਕਵਰੇਜ ਕਰ ਰਹੇ ਨੇ। ਤੇ ਆਓ, ਮੈਂ ਤਿੰਨ ਮਿੰਟ ਲਏ ਸਨ ਤੇ ਦੋ ਤਿੰਨ ਮਿੰਟ ਦੇ ਵਿੱਚ ਇਹ ਵਾਰ ਕਹਿ ਕੇ ਆਪ ਤੋਂ ਆਗਿਆ ਲੈਣੀ ਹੈ। ਤੇ ਕਿਰਤੀ ਲੋਕਾਂ ਦਾ ਸਮਾਜ, ਮਿਹਨਤਕਸ਼ ਲੋਕਾਂ ਦਾ ਸਮਾਜ, ਜਿਹਦੇ ਬਾਰੇ ਕਦੇ ਸੰਤ ਰਾਮ ਉਦਾਸੀ ਨੇ ਕਿਹਾ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਕੰਮੀਆਂ ਦੇ ਵਿਹੜੇ।
ਉਹਨਾਂ ਕੰਮੀਆਂ ਦਾ, ਕਿਰਤੀਆਂ ਦਾ ਸਮਾਜ ਅੱਜ ਸਮੇਂ ਦੇ ਹਾਕਮਾਂ ਨੂੰ ਵੰਗਾਰ ਕੇ ਕੀ ਕਹਿੰਦਾ? ਆਓ ਮੇਰੇ ਸਾਥੀ, ਉਹ ਵਾਰ ਆਪ ਦੇ ਨਾਲ ਹੈ, ਇਹ ਸਾਂਝੀ ਕਰ ਰਿਹਾ ਬਈ।
ਗੱਲ ਸੁਣਨਾ ਸਮੇਂ ਦੇ ਹਾਕਮਾਂ, ਹੁਣ ਜਾਗਿਆ ਦਲਿਤ ਸਮਾਜ, ਸਾਡਾ ਮਾਣ ਮੱਤਾ ਇਤਿਹਾਸ ਹੈ। ਕਰਦੇ ਅਸੀਂ ਅੱਜ ਸਿੱਧੇ ਨਾਜ, ਅਸੀਂ ਅਣਖ ਲਈ ਮਰਨਾ ਜਾਣਦੇ, ਅਸੀਂ ਰੱਖਦੇ ਅਣਖ ਦੀ ਲਾਜ। ਗੁਰੂ ਰਵਿਦਾਸ ਤੇ ਭੀਮ ਰਾਓ ਜੀ, ਰਾਓ ਜੀ, ਉਹ ਸਾਨੂੰ ਦੱਸ ਗਏ ਇੱਕ ਇਲਾਜ। ਹੋ ਇਕੱਠਾ ਹੋ ਕੇ ਦਲਿਤ ਸਮਾਜ ਨੇ ਪਾਉਣੀ ਮਨੂਵਾਦ ਨੂੰ ਆਜ, ਬੇਗਮਪੁਰਾ ਹੈ ਸਿਰਜਣਾ, ਆਊ ਕਿਰਤੀ ਲੋਕਾਂ ਦਾ ਰਾਜ, ਇੱਥੇ ਮੁੱਲ ਕਿਰਤ ਦਾ ਪਊਗਾ, ਨਹੀਂ ਬੇਲਣ ਖਾਊ ਵਿਆਜ। ਜੁੱਤੀ ਸਮਝੀ ਪੈਰ ਦੀ, ਆ ਪੈਰ ਦੀ, ਉਹ ਸਜਿਆ ਉਸ ਦੇ ਸਿਰ ਤੇ ਤਾਜ। ਇੱਥੇ ਸਾਰੇ ਬਰਾਬਰ ਵਸਣਗੇ, ਹੋਊ ਸਭ ਦੀ ਪੱਕੀ ਸਾਂਝ, ਲਿਖਦਾ ਮੇਜਰ ਬੀਸਲੇ ਬੋਲਣਾ, ਹੋ ਗੀਤਾਂ ਦਾ ਸਰਤਾਜ, ਬੇਗਮ।
ਪਰੇ ਦੇ
ਗੂੰਜਣੇ
ਚਾਰੇ ਗਰੀਬ
ਨਿਵਾਜ਼
ਆਪਣੇ ਵਾਲਾ ਗਾਵਦਾ ਗਾਵਦਾ ਹੋ ਕਰਕੇ ਸੁਰ ਦੇ ਵਿੱਚ ਸਾਜ।
ਇਸ ਕੰਧਾਂ ਨਾਲ ਕਦੇ ਇਤਿਹਾਸ ਬਣਦੇ, ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਇਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਹਨੂੰ ਹੱਸ ਕੇ ਮਰਨੇ ਦਾ ਝੱਲ ਪੈ ਜਾਏ। ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਚਾਹੇ ਅੱਜ ਪੈ ਜਾਏ ਤੇ ਚਾਹੇ ਕੱਲ ਪੈ ਜਾਏ।
ਗਿਆਨੀ ਗੁਰਨੀਤ ਗੁਰਦੀਪ ਸਿੰਘ ਜੀ ਉੜਾਪੜ, ਉਹਨਾਂ ਦੇ ਢਾਡੀ ਜਥੇ ਨੇ ਬਹੁਤ ਹੀ ਵਧੀਆ ਗੁਰੂ ਜਸ ਗਾਇਨ ਕਰਕੇ ਸੰਗਤਾਂ ਦੀ ਗੁਰੂਆਂ ਦੀ ਨਾਲ ਸਾਂਝ ਪਵਾਈ ਹੈ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਸੰਤ ਸੰਮੇਲਨ ਦੇ ਵਿੱਚ, ਜਿਹੜਾ ਕਿ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਰਜਿਸਟਰਡ ਨਵਾਂਸ਼ਹਿਰ ਦੀ ਤਰਫ ਤੋਂ ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਾਰ੍ਹਵਾਂ ਮਹਾਨ ਸੰਤ ਸੰਮੇਲਨ ਤੇ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇਹ ਸੰਤ ਸੰਮੇਲਨ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਚੱਲ ਰਿਹਾ ਹੈ। ਸਵੇਰ ਰੋਜ਼ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਸੰਪੂਰਨ ਜਾਪ ਉਪਰੰਤ ਭੋਗ ਉਪਰੰਤ ਆ ਆਰਤੀਆਂ ਦੇ ਜਾਪ ਤੋਂ ਬਾਅਦ ਕੀਰਤਨ ਦੇ ਵਿੱਚ ਕੀਰਤਨ ਦੇ ਵਿੱਚ ਗਿਆਨੀ ਗੁਰਦੀਪ ਸਿੰਘ ਜੀ ਡਾਪੜ, ਉਹਨਾਂ ਨੇ ਗੁਰੂ ਜਸ ਗਾਇਨ ਕਰਕੇ ਸਾਂਝ ਪਵਾਈ ਹੈ। ਅੱਜ ਦੇ ਇਸ ਸੰਤ ਸੰਮੇਲਨ ਦੇ ਵਿੱਚ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਤੋਂ ਇਲਾਵਾ ਸ਼੍ਰੀ ਇੱਕ ਸੌ ਅੱਠ ਸੰਤ ਗੁਰਦੀਪ ਗਿਰੀ ਜੀ ਪਠਾਨਕੋਟ, ਉਹ ਮਹਾਂਪੁਰਸ਼ ਵੀ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਹਨ। ਸ਼੍ਰੀ ਇੱਕ ਸੌ ਅੱਠ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ, ਉਹ ਮਹਾਂਪੁਰਸ਼ ਵੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਦੇ ਲਈ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਹਨ। ਇਹਨਾਂ ਦੇ ਨਾਲ ਹੀ ਸ਼੍ਰੀ ਇੱਕ ਸੌ ਅੱਠ ਸੰਤ ਪ੍ਰੀਤਮ ਦਾਸ ਜੀ ਸੰਗਤਪੁਰ, ਉਹ ਵੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਤੇ ਅੰਦਰ ਜਾ ਰਹੇ ਨੇ। ਇਹਨਾਂ ਦੇ ਨਾਲ ਸੰਤ ਸ਼੍ਰੀ ਇੱਕ ਸੌ ਅੱਠ ਸੰਤ ਹਰਵਿੰਦਰ ਦਾਸ ਜੀ ਈਸਪੁਰ ਤੇ ਸ਼੍ਰੀ ਇੱਕ ਸੌ ਅੱਠ ਸੰਤ ਸੁਖਵਿੰਦਰ ਦਾਸ ਜੀ ਢਿੱਡੇ, ਇਹ ਮਹਾਂਪੁਰਸ਼ ਪੰਡਾਲ ਦੇ ਵਿੱਚ ਇਹ ਪਹੁੰਚ ਚੁੱਕੇ ਹਨ। ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਤੇ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸੰਗਤਾਂ ਦੀ ਸਾਂਝ ਪਵਾਉਣਗੇ। ਚੰਦ ਹੀ ਮਿੰਟਾਂ ਦੇ ਵਿੱਚ ਅੱਜ ਦੇ ਇਹ ਜੋ ਸੰਤ ਸੰਮੇਲਨ ਜਿਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਹੈ, ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਸ਼੍ਰੀ ਇੱਕ ਸੌ ਅੱਠ ਸੰਤ ਲੇਖਰਾਜ ਜੀ, ਉਹ ਵੀ ਪਹੁੰਚ ਰਹੇ ਨੇ। ਸਾਈਂ ਬਾਬਾ ਪੱਪਲ ਸ਼ਾਹ ਜੀ, ਉਹ ਤਾਂ ਕੱਲ੍ਹ ਤੋਂ ਹੀ ਇੱਥੇ ਸੇਵਾਵਾਂ ਸਾਨੂੰ ਦੇ ਰਹੇ ਨੇ। ਸਮਾਗਮ ਦੇ ਨਾਲ ਜਿਹੜਾ ਉਹ ਜੋੜਿਆ ਹੋਇਆ ਹੈ। ਸੋ ਬਾਹਰ ਇੱਕ ਕਰਨ ਹਸਪਤਾਲ ਬੰਗਾ ਵੱਲੋਂ ਮੈਡੀਕਲ ਕੈਂਪ ਵੀ ਇਹ ਲਗਾਇਆ ਗਿਆ ਹੈ। ਬਹੁਤ ਸਾਰੇ ਜਿਹੜੇ ਲੋਕ ਆਪਣੇ ਸੰਗਤਾਂ ਇੱਥੋਂ ਦਵਾਈ ਲੈ ਕੇ ਆਪਣਾ ਜਿਹੜਾ ਲਾਭ ਉਹ ਲੈ ਰਹੇ, ਚੈੱਕਅਪ ਕਰਵਾ ਰਹੇ ਨੇ। ਇਹ ਜਿਹੜਾ ਕਰਨ ਹਸਪਤਾਲ ਬੰਗਾ ਵੱਲੋਂ ਡਾਕਟਰ ਬਖਸ਼ੀਸ਼ ਸਿੰਘ ਜੀ ਦੀ ਰਹਿਨੁਮਾਈ ਅਗਵਾਈ ਹੇਠ ਜਿਹੜਾ ਕੈਂਪ ਲੱਗਾ ਆ, ਇਹਦਾ ਜਿਹੜਾ ਉਦਘਾਟਨ ਹੈ ਸਵੇਰੇ ਮੈਡਮ ਸੀਮਾ ਰਾਣੀ ਜੀ, ਜਿਹੜੇ ਕਿ ਸਾਡੇ ਐਸ ਸੀ ਬੀ ਸੀ ਕਾਰਪੋਰੇਸ਼ਨ ਦੇ ਤੇ ਜ਼ਿਲ੍ਹਾ ਮੈਨੇਜਰ ਹਨ, ਉਹਨਾਂ ਨੇ ਆਪਣੇ ਕਰ।